ਬੀਤੇ ਦਿਨੀ ਬਟਾਲਾ ਦੇ ਉਮਰਪੁਰਾ ਚੌਕ ਵਿਖੇ ਸਥਿਤ ਬਾਬਾ ਲਾਲ ਜੀ ਮੰਦਰ ਚੋਰਾ ਵੱਲੋਂ ਚਾਰ ਗੋਲਕਾਂ ਅਤੇ ਮਾਤਾ ਹਰ ਰਾਣੀ ਦੀ ਮੂਰਤੀ ਤੇ ਸ਼ਿੰਗਾਰੇ ਗਏ 1 ਲੱਖ ਰੁਪਏ ਦੇ ਕਰੀਬ ਮੁੱਲ ਦੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਗਏ ਸਨ ਉੱਥੇ ਹੀ ਪੁਲਿਸ ਚੌਕੀ ਅਰਬਨ ਅਸਟੇਟ ਬਟਾਲਾ ਦੇ ਇਨਚਾਰਜ ਹਰਜਿੰਦਰ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਤਫਤੀਸ਼ ਕਰ ਇਲਾਕੇ ਚੋਹੀ ਦੋ ਚੋਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਹਨਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਅਤੇ ਮਾਨਯੋਗ ਅਦਾਲਤ ਚ ਪੇਸ਼ ਕਰ ਕੁਲਿਸ ਰਿਮਾਂਡ ਲੈ ਕੇ ਉਹਨਾਂ ਕੋਲ ਪੁੱਛ ਗਿਚ ਕਰ ਜਲਦ ਚੋਰੀ ਦਾ ਸਾਰਾ ਸਾਮਾਨ ਬਰਾਮਦ ਕੀਤਾ ਜਾਵੇਗਾ ਮੇਰਾ ਨਾਮ ਵਰਨਮਾਹਿਨ ਲਾਲਦਵਾਰਾ ਉਮਰਬੁਰਾ ਮੰਦਿਰ ਚੋਂ ਮੈਂ ਪ੍ਰਧਾਨ ਆ ਜੀ ਉਥੋਂ ਦਾ ਮੁਖ ਸੇਵਾਦਾਰ ਮੈਂ ਕਿਤੇ ਬਾਹਰ ਗਿਆ ਸੀ ਮੇਰੇ ਮਗਰੋਂ ਮੰਗੀ ਮੰਦਿਰ ਦੇ ਵਿੱਚ ਚੋਰੀ ਹੋਈ ਹੈ ਠੀਕ ਹੈ ਜੀ ਕੋਈ 200 ਮੀਟਰ ਦੀ ਦੂਰੀ ਦੇ ਉੱਤੇ ਗੋਲਕਾਂ ਚਾਰ ਗੋਲਕਾਂ ਸੀ ਮੰਦਿਰ ਦੀ ਅੰਦਰ ਉ ਲੈ ਗਏ ਨੇ ਕੱਢ ਕੇ ਤੇ ਗੋਲਕਾਂ ਤੋੜ ਕੇ ਉਹਨਾਂ ਨੇ ਪੈਸੇ ਪੂਸੇ ਡੀਵੀਆਰ ਵੀ ਹੀ ਮੰਦਰ ਚ ਉਹ ਵੀ ਲੈ ਗਏ ਨੇ ਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਹੀ ਦਿਲੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ 3 ਦਿਨਾਂ ਦੇ ਵਿੱਚ ਵਿੱਚ ਹੀ ਚੋਰਾਂ ਨੂੰ ਕਾਬੂ ਕਰਕੇ ਦਿਨ ਰਾਤ ਮਿਹਨਤ ਕੀਤੀ ਹੈ ਸੀਐਸਟਾਫ ਵਾਲੇ ਵੀ ਆਏ ਸੀ ਐਸਐਸਪੀ ਸਾਹਿਬ ਵੱਲੋਂ ਵੀ ਬਹੁਤ ਧੰਨਵਾਦ ਦਿਆਂ ਕਿ ਉਹਨਾਂ ਨੇ ਵੀ ਬੜਾ ਭਰਾਲਾ ਕੀਤਾ ਹੈ ਇਹਦੇ ਵਿੱਚ ਹਾਂਜੀ ਤੇ ਬਾਕੀ ਚੋਰ ਫੜ ਲਏ ਗਏ ਨੇ ਤੇ ਚੋਰਾਂ ਕੋ ਹੁਣ ਅਗਲੀ ਕਾਰਵਾਈ ਜਿਹੜੇ ਆ ਸਾਡੇ ਚੌਂਕੀ ਇੰਚਾਰਜ ਅਰਪਨ ਸਟੇਟ ਅਰਜਿੰਦਰ ਸਿੰਘ ਜੀ ਉਹਨਾਂ ਨੇ ਆਪਣਾ ਰਿਮਾਂਡ ਲਿਆ ਏ ਉਹ ਉਹ ਅੱਗੋਂ ਮੱਕੀ ਥੋੜੀ ਬਹੁਤੀ ਰੇ ਕਵਰੀ ਕਰਦੇ ਵੇ ਨੇ ਤੇ ਉਹਨਾਂ ਰਿਮਾਂਡ ਤੇ ਹੀ ਬਾਕੀ ਰਿਕਵਰੀ ਕਰਕੇ ਸਾਨੂੰ ਸਾਰਾ ਉਪਰਾਲਾ ਉਹ ਦੱਸਣਗੇ ਕਿ ਕੀ ਰਿਕਵਰ ਹੋਇਆ ਕੀ ਨਹੀਂ ਹੋਇਆ ਗੋਲਕਾਂ ਸੀ ਮਾਤਾ ਦਾ ਸ਼ਿੰਗਾਰ ਸੀ ਮਾਤਾ ਦਾ ਸ਼ਿੰਗਾਰ ਸੀ ਚਾਂਦੀ ਦੇ ਆ ਮਾਤਾ ਦਾ ਸ਼ਿੰਗਾਰ ਸੀ ਨਾਲੇ ਇੱਕ ਉਹਨਾਂ ਨੇ ਬੇਦ ਦੀ ਕਰਨ ਦੀ ਵੀ ਕੋਸ਼ਿਸ਼ ਪੂਰੀ ਕੀਤੀ ਆ ਕਿ ਤਰਸ਼ੂਲ ਵੀ ਮਾਤਾ ਦਾ ਲਾ ਕੇ ਬਾਹਰ ਸੁੱਟਿਆ ਉਹਦੇ ਨਾਲ ਹੀ ਗੋਲਕਾਂ ਤੋੜੀਆਂ ਤਰਸ਼ੂਲ ਦੀਆਂ ਕੀਤਾ ਗਿਆ ਆ ਤੇ ਇੱਕ ਮੰਦਰ ਦੇ ਅੰਦਰ ਗੋਲਕ ਉਹ ਵੀ ਤੋੜੀ ਗਈ ਆ ਮੰਦਰ ਦੇ ਅੰਦਰ ਹੀ ਆ ਉਹ ਗੋਲਕ ਉਹ ਵੀ ਥੋੜੀ ਗਈ ਹੈ ਪਰ ਉਹਦੇ ਵਿੱਚੋਂ ਚਲੋ ਜਿੰਨਾ ਵੀ ਉਹਨਾਂ ਨੇ ਸਮਾਨ ਸਾਡਾ ਘਰ ਤੋਂ ਘੱਟ ਵੀ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਅਸੀਂ ਜ਼ਿਆਦਾ ਨਹੀਂ ਕਹਿੰਦੇ ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਮੰਦਰ ਦੀਆਂ ਗੋਲਕਾਂ 'ਚ 2 ਮਹੀਨੇ ਬਾਅਦ ਰੁਪਇਆ 70000 ਨਿਕਲਦਾ ਸੀ ਸਾਰਾ 70000 ਰੁਪਇਆ ਸਾਡੇ ਮਗੀ ਮੰਦਰ 'ਚੋਂ ਆ ਜਾਂਦਾ ਸੀ ਤੇ ਬਾਕੀ ਸ਼ਿੰਗਾਰ ਦਾ ਸਮਾਨ ਹੈ ਮਾਤਾ ਦਾ ਬਾਕੀ ਹੋਰ ਵੀ ਇੱਕ ਦੋ ਆਟਮੇ ਆ ਉਹ ਵੀ ਅਸੀਂ ਆਪਣੀ ਵੈਰੀਫਾਈ ਕਰਦੇ ਬਈ ਮੰਦਰ ਜੇ ਕਿ ਕੀ ਕੀ ਗੈਪ ਹੋਇਆ ਉਹ ਸਾਰਾ ਹੀ ਆਪਣਾ ਆਰਮਨ ਸਟੇਟ 'ਚੋਂ ਕੀ ਇੰਚਾਰਜ ਸਾਹਿਬ ਨੂੰ ਦੱਸ ਸਕਦਾ ਹੈ ਬਾਕੀ ਉਹਨਾਂ ਦੇ ਹੁਣ ਪਨ ਭਰੋਸਾ ਹੈ ਪੂਰਾ ਕਿ ਜੇ ਉਹ 3 ਦਿਨਾਂ ਦੇ ਵਿੱਚ ਚੋਰ ਵੀ ਫੜ ਸਕਦੇ ਤੇ ਸਾਡਾ ਪਿਆ ਹੈ ਵੀ ਰਿਕਵਰ ਮੰਦਰ ਦਾ ਸ਼ਰਦਾ ਦੇ ਨਾਲ ਲੋਕਾਂ ਨੇ ਪਿਆ ਚੜਾਇਆ ਉਹ ਮੰਦਰ ਦੇ ਵਿੱਚ ਹੀ ਲੱਗਦਾ ਆ ਤੇ ਬਾਕੀ ਇਹ ਬੜੀ ਮਾੜੀ ਘਟਨਾ ਹੈ ਕਿ ਇਹ ਜਿਹੜੇ ਲੋਕੀ ਨੇ ਹੁਣ ਮੰਦਰਾਂ ਨੂੰ ਤੇ ਗੁਰਦੁਆਰਿਆਂ ਨੂੰ ਨਹੀਂ ਬਖਸ਼ਦੇ ਤਾਰਗੇਟ ਜਿਹੜਾ ਇਹ ਮੰਦਰਾਂ ਨੂੰ ਵੀ ਗੁਰਦੁਆਰਿਆਂ ਨੂੰ ਕਰਦੇ ਪਏ ਨੇ ਬਾਕੀ ਇੱਕ ਸਮਝ ਲਓ ਕਿ ਧਾਰਮਿਕ ਸਥਾਨਾਂ ਨੂੰ ਛੇੜਦੇ ਪਏ ਨੇ ਪਰ ਇਹ ਬੜੀ ਮੰਦ ਭਾਗੀ ਮਗੀ ਘਟਨਾ ਹੈ ਇਹ ਕਿ ਇਹ ਹੋਣਾ ਨਹੀਂ ਚਾਹੀਦਾ ਅਸੀਂ ਤੇ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਕਰਦੇ ਆ ਕਿ ਥੋੜਾ ਜਿਹਾ ਰਹਾ ਨੂੰ ਸ਼ਕਤੀ ਵਧਾਈ ਜਾਏ ਕਿ 3-4 ਦਿਨ ਪਹਿਲਾਂ ਸਾਡੇ ਮੰਦਰ ਵਿੱਚ ਚੋਰੀ ਹੋਈ ਆ ਤਕਰੀਬਨ 4 ਗੋਲਕਾਂ ਮੰਦਰ ਵਿੱਚੋਂ ਚੁੱਕ ਕੇ ਕੋਈ 200 200 ਮੀਟਰ ਦੇ ਦੂਰੀ ਤੇ ਉਹਨਾਂ ਚੋਰੀ ਆਈਆਂ ਔਰ ਵਿੱਚੋਂ ਸਾਰੇ ਪੈਸੇ ਕੱਢ ਕੇ ਲੈ ਗਏ ਆ ਆਪਾਂ ਪੁਲਿਸ ਪ੍ਰਭਾਸਨ ਨੂੰ ਦਰਖਾਸਤ ਕੀਤੀ ਉਹਨਾਂ ਨੇ 3-4 ਦਿਨਾਂ ਵਿੱਚ ਬਹੁਤ ਹੀ ਮਿਹਨਤ ਕਰਕੇ ਜਿੰਨਾ ਵੀ ਪੁਲਿਸ ਮਹਿਕਮਾ ਚਾਹੇ ਸੀ ਐਸਟਾਪੇ ਚਾਹੇ ਹੋਰ ਵੀ ਪੁਲਿਸ ਮੈਂ ਕਹਾ ਜਿੰਨਾ ਵੀ ਹੈ ਸਾਰੇ ਸਟਾਫ ਨੇ ਮਿਹਨਤ ਕਰਕੇ ਉਹ ਜਿੰਨਾ ਵੀ ਜੋ ਵੀ ਚੋਰੀ ਬਰਾਮਦ ਕੀਤਾ ਦੋ ਰਾ ਮੁਰਜ਼ਮ ਫੜ ਲਿਆ ਉਹਨਾਂ ਕੋਲੋਂ ਥੋੜੀ ਬਹੁਤਾ ਮਾਲਮਤਾ ਵੀ ਮਿਲਿਆ ਹੈ ਬਾਕੀ ਥੋੜਾ ਬਹੁਤਾ ਹੋਰ ਮਿਲੇਗਾ ਬਾਕੀ ਉਹਨਾਂ ਨੇ ਰਿਮਾਂਡ ਲੈ ਲਿਆ ਹੈ ਜਿਹੜਾ ਜੋ ਵੀ ਹੋਰ ਕੁਝ ਹੋਏਗਾ ਉਹ ਤਿੰਨਾ ਚੌ ਦਿਨਾਂ ਵਿੱਚ ਸਾਨੂੰ ਉਹ ਕਹਿੰਦੇ ਤੁਹਾਨੂੰ ਬਾਕੀ ਜੋ ਵੀ ਹੋਏਗਾ ਤੁਹਾਨੂੰ ਦੱਸਾਂਗੇ ਜੈ ਸ਼੍ਰੀ ਭਾਲਾ ਜੀ ਤਿੰਨ ਦਿਨ ਪਹਿਲਾਂ ਸ੍ਰੀ ਬਾਬਾ ਲਾਲ ਦੇਵ ਜੀ ਮੰਦਿਰ ਉਮਰਪੁਰੇ ਚੌਂਕ ਦੇ ਲਾਗੇ ਉੱਥੇ ਚੋਰੀ ਹੋਈ ਸੀ ਗੁਰਕਾ ਦੀ ਉਹ ਸੀਐਸਟਾਫ ਦੇ ਮਤਲਬ ਨਾਲ ਆ ਉਹ ਬੰਦੇ ਟੈਸਟ ਕਰ ਲਏ ਆ ਤੇ ਬਾਕੀ ਤਤਿਜ ਜਾਰੀ ਹੈ ਦੋ ਬੰਦੇ ਕਿਤੇ ਕੋਈ ਇਹਦਾ ਪਤਾ ਲੱਗਾ ਕਿ ਇਹ ਡਾਕਟਰ ਦੇ ਉੱਤੇ ਇਹ ਗੱਲ ਨਹੀਂ ਜੀ ਜੀ ਉਹ ਹੁਣ ਦਾ ਮੈਡੀਕਲ ਟੈਸਟ ਕਰੇ ਕਰਾਉਣ ਵਾਸਤੇ ਗਏ ਆ ਤੇ ਹੁਣ ਟੈਸਟ ਹੋਣ ਤੇ ਪਤਾ ਲੱਗੇਗਾ ਹਾਂਜੀ ਟੈਸਟ ਰਿਪੋਰਟ ਆਉਣ ਤੇ ਇਹ ਤੇ ਹੁਣ ਟੈਸਟ ਰਿਪੋਰਟ ਆਉਣ ਤੇ ਪਤਾ ਲੱਗੇਗਾ ਜੀ ਮੈਡੀਕਲ ਕਰਾਉਣ ਵਾਸਤੇ ਗਏ ਆ ਆਉਣ ਤੇ ਪਤਾ ਲੱਗੇਗਾ ਸਿੰਘ ਲੱਕੀ ਚੋਗੜੀ ਉਹ ਰਿਕਵਰੀ ਹੋਈ ਡਾਕਟਰ ਅਜੇ ਬਾਅਦ ਹੀ ਗਲਤ ਕਿੰਨੇ ਬੰਦੇ ਦੋ ਬੰਦੇ ਕੀ ਕਰਨੇ ਕੀਆ ਇਹ ਕਿ ਉਹ ਰੈਸਟ ਕੀਤਾ ਕੋਰਚ ਮਾਰ ਕੇ ਦਾਲ ਚ ਪੇਸ਼ ਕਰਾਂਗੇ ਤੇ ਤੋਂ ਬਾਅਦ